ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਆਹ ਜਿਹੜੀ ਵੀਡੀਓ ਹੈ ਨਾ, ਇਹ ਇੰਨੀ ਸ਼ੇਅਰ ਕਰ ਦਿਓ ਕਿ ਹਰ ਇੱਕ ਇਨਸਾਨ ਤੇ ਕਿਸਾਨ ਮਜ਼ਦੂਰ ਤੱਕ ਜਾਣੀ ਚਾਹੀਦੀ ਹੈ, ਸਿੱਖ ਜਥੇਬੰਦੀਆਂ ਤੱਕ ਜਾਣੀ ਚਾਹੀਦੀ ਹੈ। ਖਨੌਰੀ ਬਾਰਡਰ ਤੇ ਜੋ ਕਾਰਵਾਈ ਕੀਤੀ ਆ, ਸਭ ਤੋਂ ਮੰਦਭਾਗੀ ਘਟਨਾ ਇਹ ਸੀ। ਚਲੋ ਠੀਕ ਆ, ਧਾੜਵੀ ਆਉਂਦੇ ਆ, ਸਰਕਾਰਾਂ ਆਉਂਦੀਆਂ ਨੇ, ਉਹ ਭੰਨ ਤੋੜ ਪਿੰਡਾਂ ਦੀਆਂ ਕਰਦੀਆਂ, ਲੁੱਟ ਮਾਰ ਮਚਾਉਂਦੀਆਂ, ਉਹ ਆਮ ਆਦਮੀ ਪਾਰਟੀ ਨੇ ਮਚਾਈ ਆ। ਆਮ ਆਦਮੀ ਪਾਰਟੀ ਦੇ ਵਰਕਰਾਂ ਨੇ, ਲੀਡਰਾਂ ਨੇ ਉੱਥੋਂ ਸਿਲੰਡਰ ਤੱਕ, ਕੜਾਹੀਆਂ ਤੱਕ, ਤਵੀਆਂ, ਜਿਹੜੀ ਆਪਾਂ ਰੋਟੀ ਪਕਾਉਣੇ ਆ, ਤਵੀ ਹੁੰਦੀ, ਤਵੀਆਂ ਤੱਕ, ਆਖਰ ਕੀ ਭਾਂਡੇ ਵੀ ਚੱਕ ਕੇ ਲੈ ਗਏ ਆ। ਤੇ ਸਭ ਤੋਂ ਮੰਦਭਾਗੀ ਘਟਨਾ ਜਿੱਥੇ ਅਕਾਲੀ ਦਲ ਨੇ ਕੀਤੀ ਸੀ, ਜਿੱਥੇ ਕਾਂਗਰਸ ਨੇ ਕੀਤੀ ਸੀ, ਅੱਜ ਆਮ ਆਦਮੀ ਪਾਰਟੀ ਨੇ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਬੇਅਦਬੀ ਕੀਤੀ ਆ। ਕਿਉਂਕਿ ਲਗਾਤਾਰ ਜਿਹੜਾ ਜਦੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਸੀ, ਲਗਾਤਾਰ ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਸੀ, ਅਖੰਡ ਪਾਠ ਸਟਾਰਟ ਹੋ ਜਾਂਦਾ ਸੀ, ਭੋਗ ਪੈਂਦੇ ਸੀ, ਪ੍ਰਕਾਸ਼ ਹੋ ਜਾਂਦਾ ਸੀ, ਭੋਗ ਪੈਂਦੇ ਸੀਗੇ। ਤੇ ਜਦੋਂ ਇਹਨਾਂ ਨੇ ਧਾੜਵੀਆਂ ਨੇ ਉੱਥੇ ਧਾਵਾ ਬੋਲਿਆ, ਉਹੀ ਰਣਨੀਤੀ, ਉਹੀ ਸਿਸਟਮ ਜਿਹੜਾ ਬਰਗਾੜੀ ਵਿੱਚ ਹੋਇਆ ਸੀਗਾ, ਗੁਰੂ ਗ੍ਰੰਥ ਸਾਹਿਬ ਦੇ ਚੱਲਦੇ ਅਖੰਡ ਪਾਠ ਨੂੰ ਇਕੱਠਿਆ ਕਰਕੇ ਕਿਤਾਬ ਵਾਂਗਰਾਂ ਸਿਰ ਤੇ ਚੱਕ ਕੇ ਇਹ ਇਹਨਾਂ ਦਾ ਡੀਆਈਜੀ ਸਿੱਧੂ ਤੇ ਜਿਹੜਾ ਨਾਨਕ ਸਿੰਘ ਆਪਣੇ ਆਪ ਨੂੰ ਬਹੁਤ ਵੱਡਾ ਦੱਸਦਾ, ਉਹਨਾਂ ਨੇ।